ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਕਰਵਾਉਂਗੇ ਜੀ ਮਾਤਾ ਬੰਗਲਾਮੁਖੀ ਦੇ ਦਰਸ਼ਨ। ਤੇ ਮੇਰਾ ਭਰਾ ਗਿਆ ਸੀਗਾ ਜੀ ਉੱਧਰ ਗੱਡੀ ਲੈ ਕੇ, ਤੇ ਉਹਨੇ ਗੱਡੀ ਖਾਲੀ ਕਰਕੇ ਆਣੀ ਸੀਗੀ ਤੇ ਰਸਤੇ ਵਿੱਚ ਆਉਂਦਾ ਸੀਗਾ ਮਾਤਾ ਦਾ ਮੰਦਿਰ। ਤੇ ਉਹ ਮੈਨੂੰ ਕਹਿੰਦਾ ਵੀ ਮੈਂ ਤੁਹਾਨੂੰ ਉੱਧਰ ਦੇ ਸ਼ਾਰਟ ਭੇਜਦਾ ਹੈ ਵੀ ਤੁਸੀਂ ਦੇਖ ਲਓ ਵੀ YouTube ਤੇ ਪਾਣੇ ਜੇ। ਫਿਰ ਉਹਨਾਂ ਨੇ ਮੈਨੂੰ ਸ਼ਾਰਟ ਭੇਜੇ ਸੀਗੇ ਤੇ ਮੈਂ ਕਿਹਾ ਆਪਣੀ YouTube family ਨਾਲ ਬਲੌਗ ਸ਼ੇਅਰ ਕਰ ਦਈਏ ਮਾਤਾ ਬੰਗਲਾ ਦੇਵੀ ਦਾ ਜੀ। ਤੇ ਤੁਸੀਂ ਸਾਰੇ ਦੇਖਿਓ ਜੀ ਬਲੌਗ ਤੇ ਮਾਤਾ ਬੰਗਲਾਮੁਖੀ ਜੀ ਦੇ ਦਰਸ਼ਨ ਕਰਿਓ ਜੀ। ਸਾਨੂੰ ਦੱਸਿਓ ਜੀ ਕਿਵੇਂ ਦਾ ਬਲੌਗ ਲੱਗਿਆ ਤੁਹਾਨੂੰ ਸਾਰਿਆਂ ਨੂੰ ਜੀ।
ਇਹ ਹੈ ਜੀ ਆਪਣਾ ਬਗਲਾਮੁਖੀ ਮਾਤਾ ਦਾ ਮੰਦਿਰ। ਗੱਡੀ ਥੋੜੀ ਦੂਰ ਲਾਣੀ ਪੈਂਦੀ ਉਰੇ, ਪਾਰਕਿੰਗ ਮਾ ਜਗ੍ਹਾ ਨਹੀਂ ਹੈਗੀ ਉਰੇ, ਤੇ ਗੱਡੀ ਦੂਰ ਲਾ ਕੇ ਚੱਲੀਏ ਅੰਦਰ। ਅੱਜ ਦੇਖ ਕੇ ਆਈਏ, ਬਹੁਤ ਦਿਨ ਬਾਅਦ ਆਏ ਉਰੇ ਅੱਜ। ਇਹ ਦੇਖੀਏ ਉੱਪਰ ਤੇ ਥੋੜਾ ਜਿਹਾ ਉੱਪਰ ਤੇ ਕੀ ਹੋਇਆ। ਇਹ ਹੈ ਜੀ ਆਪਣਾ ਬਗਲਾਮੁਖੀ ਮਾਤਾ ਦਾ ਮੰਦਿਰ।
ਓਹੋ, ਠੀਕ ਹੈ। ਆਹ ਦੇਖ ਸਕਦੇ ਹੋ, ਉਰੇ ਬੰਦੇ ਜਿਕਣਾ ਕੋਈ ਪੂਜਾ ਪਾਠ ਕਰਾਣੀ ਹੋਏ ਤਾਂ ਉਰੇ ਕਰਦੇ ਆ।
ਛੋਟੇ ਤੋਂ ਛੋਟਾ ਪੂਜਾ ਪਾਠ 5100, 11,000, ਉਹ ਬੰਦੇ ਦੀ ਇਨਕਮ ਦੇ ਹਿਸਾਬ ਨਾਲ ਆ ਵੀ ਬੰਦਾ ਕਿੰਨਾ ਕਰਾ ਲੇਗਾ, ਉਸੇ ਹਿਸਾਬ ਸੇ ਬੰਦਾ ਕਰਾਉਂਦੇ ਨੇ ਆਪਣੇ ਘਰ ਦੀ ਸੁੱਖ ਸ਼ਾਂਤੀ ਵਾਸਤੇ। ਜੈ ਮਾਂ ਬਗਲਾਮੁਖੀ। ਗਰਮੀ ਬੜੀ ਹੈ ਉਰੇ ਵੀ ਅੱਜ। ਰੁਕਣੇ ਵਾਸਤੇ ਵੀ ਉਰੇ ਪੂਰੀ ਫੈਸਿਲਿਟੀ ਹੈ ਜੀ, ਅਗਰ ਕਿਸੇ ਨੇ ਰਾਤ ਰੁਕਣਾ ਹੋਏ ਤਾਂ ਉਰੇ ਕਮਰਾ ਮਿਲ ਜਾਂਦਾ ਹੈ।
ਬਗਲਾਮੁਖੀ ਤੇ ਬਾਅਦ ਅਸੀਂ ਚੱਲੇ ਆਪਣਾ ਗੱਡੀ ਖਾਲੀ ਕਰਨ ਗਾਗਲ ਏਅਰਪੋਰਟ ਤੇ ਅੱਗੇ ਜੀ, ਕਾਂਗੜਾ ਦੀ ਪ੍ਰੋਪਰ ਕਾਂਗੜੇ ਤੇ ਅੱਗੇ ਖਾਲੀ ਹੋਣੀ 15 ਮਿੰਟ ਕਿਲੋਮੀਟਰ ਅੱਗੇ ਤੇ ਰਹਿ ਗਿਆ ਹੁਣ 20-25 ਕਿਲੋਮੀਟਰ। ਤੇ ਪਿੱਛੇ ਦਾ ਰਸਤਾ ਵਧੀਆ, ਫੋਰ ਲਾਈਨ ਵੀ ਆਇਆ ਤਾਂ ਵਿੱਚ, ਮੈਂ ਕਿਹਾ ਟਾਈਮ ਹੀ ਕੁਛ ਨਹੀਂ ਲੱਗਣਾ ਪਹੁੰਚਣੇ ਨੂੰ, ਪਰ ਅੱਗੇ ਦਾ ਥੋੜਾ ਹੀ ਬਣਾਇਆ ਤਾਂ ਉਹਨਾਂ ਨੇ, ਅਜੇ ਫੋਰ ਲਾਈਨ ਦਾ ਕੰਮ ਚੱਲਦਾ ਹੈ। ਰਸਤਾ ਤਾਂ ਬੜਾ ਖਰਾਬ ਹੈ ਇੱਧਰ ਨੂੰ, ਬਾਕੀ ਪਿੱਛੇ ਤੱਕ ਠੀਕ ਥਾ, ਬਗਲਾਮੁਖੀ ਤੱਕ ਤਕਰੀਬਨ ਠੀਕ ਥਾ, ਹੁਣ ਥੋੜੇ ਖਰਾਬ ਜਿਹਾ ਆ ਰਿਹਾ। ਪਹੁੰਚ ਗਏ नगर परिषद कांगड़ा में आपका स्वागत है।
ਇਸ ਸਾਈਡ ਹਜੇ ਫਿਰ ਵੀ ਠੀਕ ਆ, ਰਸਤੇ ਰੁਸਤੇ ਇੰਨੇ ਬੰਦ ਨਹੀਂ ਹੋਏ, ਪਰ ਹੋਰ ਸਾਈਡ ਤਾਂ ਬਾਰਿਸ਼ ਨੇ ਬੁਰਾ ਹਾਲ ਕਰਿਆ ਹੋਇਆ। ਘਰਾਂ ਦੇਖੋ, ਘਰਾਂ ਜਦ ਵੀ ਫੋਨ ਕਰਦੇ, ਅਸੀਂ ਡੁੱਬ ਗਏ, ਸਾਡੇ ਮੀਂਹ ਨਹੀਂ ਹਟਦਾ, ਅਸੀਂ ਘਲ ਗਏ, ਕੰਧਾਂ ਢਹਿ ਗਈਆਂ ਸਾਡੀਆਂ, ਨਵੇਂ ਮਕਾਨ ਦੀਆਂ ਕੰਧਾਂ ਢਹਿ ਗਈਆਂ। ਇੱਧਰ ਦੇਖੋ ਜੀ, ਗਰਮੀ ਨੇ ਬੁਰੇ ਹਾਲ ਕਰੇ ਪਏ, ਇੱਧਰ ਇੰਨੀ ਬਾਰਿਸ਼ ਹੈ ਹੀ ਨਹੀਂ। ਮੰਮੀ ਨੂੰ ਜਦ ਵੀ ਫੋਨ ਕਰੋ, ਸਾਡੇ ਮੀਂਹ ਪੈ ਰਿਹਾ ਏ, ਅਸੀਂ ਡੁੱਬ ਗਏ, ਤਿਲਕ ਗਏ, ਸਾਡੇ ਡੰਗਰ ਭੁੱਖੇ ਮਰ ਗਏ। ਕਾਂਗੜਾ ਡਿਸਟ੍ਰਿਕਟ। 2 ਦਿਨ ਹੋ ਗਏ, ਗਰਮੀ ਬੜੀ ਹੈ, ਪਤਾ ਨਹੀਂ ਇੱਧਰ ਇੱਧਰ ਹੀ ਹੋਈ ਆ। ਉਹ ਤਾਂ ਕਹਿੰਦੇ ਵੀ ਸਾਡੇ ਧੁੱਪਾਂ ਨਿਕਲਦੀ ਨਹੀਂ ਹੈ, ਪਰ ਉਰੇ ਤਾਂ ਕੱਲ੍ਹ ਤੱਕ ਬਹੁਤ ਜ਼ਿਆਦਾ ਗਰਮੀ ਸੀ।
ਲਓ ਜੀ, ਅਸੀਂ ਰੋਟੀ ਰੂਟੀ ਖਾ ਲਈ ਜੀ ਤੇ ਹੁਣ ਲੱਗੇ ਜੀ ਸੌਣੇ ਦੀ ਤਿਆਰੀ ਸੀਗੀ ਤੇ ਦੁੱਧ ਕਰਿਆ ਸੀਗਾ ਮੰਮੀ ਨੇ ਗਰਮ, ਵੀ ਦੁੱਧ ਪੀ ਲਓ ਜੀ। ਤੇ ਆਹ ਮਿਲੋ ਜੀ ਮੰਮੀ ਨਾਲ ਜੀ।
ਰੋਟੀ ਰੂਟੀ ਖਿਲਾਤੀ ਇਹਨਾਂ ਨੂੰ, ਪਿਲਾਤੀ ਜੀ। ਇੱਧਰ ਬਾਹਰ ਮੀਂਹ ਆਣੇ ਵਾਲਾ, ਮੈਂ ਦੁੱਧ ਵੀ ਗਰਮ ਕਰਤਾ ਜੀ। ਮੈਂ ਕਿਹਾ ਹੁਣ ਰੋਟੀ ਖਾ ਲਓ ਦਵਾ ਦਵ, ਦੁੱਧ ਪੀ ਲਓ ਔਰ ਪਰੇ ਆਪਣੇ ਬਿਸਤਰਿਆਂ 'ਚ ਚਲੋ। ਡਿੰਪਲ ਕਹਿੰਦੀ ਮੈਂ ਮੋਟੀ ਹੋ ਜਾਊਂਗੀ, ਮੈਂ ਦੁੱਧ ਪੀਣਾ ਨਹੀਂ ਜੀ। ਡਿੰਪਲ ਪੀਂਦੀ ਨਹੀਂ, ਕਹਿੰਦੀ ਦੇਸੀ ਘੀ ਖਿਲਾ ਦਿਓ ਦਾਲ 'ਚ ਪਾ ਕੇ, ਦੁੱਧ ਨਹੀਂ ਮੈਂ ਪੀਂਦੀ ਜੀ। ਬਾਕੀ ਸਿੰਮੂ ਨੇ ਦੁੱਧ ਪੀਣਾ ਜੀ ਕੱਪ 'ਚ। ਹਾਂਜੀ ਸਿੰਮੂ। ਬਾਕੀ ਹੁਣ ਅਸੀਂ ਦੁੱਧ ਦੱਧ ਪੀ ਕੇ ਬਸ ਹੁਣ ਸੌਣੇ ਦੀ ਤਿਆਰੀ ਆ ਜੀ। ਡੰਗਰ ਬੱਕਰਿਆਂ ਨਾਲ ਥੱਕ ਹੋ ਜਾਂਦਾ ਤਾਂ ਬਸ ਹੁਣ ਜਾ ਕੇ ਪਊਂਗੇ, ਰੋਟੀ ਪਾਣੀ ਖਾ ਲਿਆ। ਬਸ ਹੁਣ।
ਆ ਮਿਲੋ ਜੀ ਡਿੰਪਲ ਨਾਲ।
ਆ ਵੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਕਹਿੰਦੀ ਮੈਂ ਮੋਟੀ ਹੋ ਜਾਊਂਗੀ, ਦੁੱਧ ਮੈਂ ਪੀਣਾ ਨਹੀਂ।
ਦੁੱਧ ਨਹੀਂ ਮੈਂ ਜੀ ਪੀਂਦੀ, ਮੈਂ ਮਲਾਈ ਜ਼ਰੂਰ ਖਾ ਲੈਂਦੀ ਦੁੱਧ ਪਰ ਤੇ ਤਾਰ ਕੇ।
ਪਿਓਰ ਪਿਓਰ ਖਾ ਲੈਂਦੀ ਆ, ਥੱਲੜਾ ਛੱਡ ਦਿੰਦੀ ਆ। ਜਿਹੜਾ ਅਸਲੀ ਮਾਲ ਖਾ ਲਿਆ, ਜਿਹੜਾ ਬਾਕੀ ਬਚਿਆ ਖੁਚਿਆ ਉਹ ਛੱਡਤਾ।
ਨਕਲੀ।
ਮਾਲ ਤਾਂ ਅਸਲੀ ਮਲਾਈ ਓ ਆ।
ਮਲਾਈ ਮਲਾਈ ਮੈਂ ਖਾ ਲੈਂਦੀ, ਦੁੱਧ ਦੱਧ ਇਹਨਾਂ ਨੂੰ ਰੱਖ
ਮਲਾਈ ਵੀ ਦੁੱਧ ਪਰ ਤੇ ਹੀ ਬਣਦੀ ਆ ਜੀ, ਉਹ ਕਿਹੜੇ ਕੱਲ ਪਾਣੀ ਪਰ ਜਾਂਦੀ ਆ, ਮਲਾਈ ਵੀ ਦੁੱਧ ਦੀ।
ਉਹਦਾ ਟੇਸਟ ਖਾਣੇ ਦਾ ਕੁਛ ਅਲੱਗ ਹੀ ਹੁੰਦਾ ਜੀ।
ਹਾਂ, ਦੁੱਧ ਦਾ ਨਹੀਂ ਹੁੰਦਾ। ਜੇ ਮਲਾਈ ਖਾ ਲਈ, ਦੁੱਧ ਦਾ ਕਿਆ ਟੇਸਟ?
ਦੁੱਧ ਜਿਹਾ ਇਹਨਾਂ ਨੂੰ ਰੱਖ ਦਿੰਦੀ ਮੈਂ ਪੀਣੇ ਨੂੰ।
ਇੱਧਰ ਨੂੰ। ਹਾਂ, ਪਿੱਪਲ ਕੋਲ ਹੋ ਜਾ, ਪਿੱਪਲ ਕੋਲ ਹੋ ਜਾ। ਹਾਂ, ਬਸ ਜੀ, ਉਹੀ ਤਾਂ ਗੱਲ ਆ ਫਿਰ। ਮਲਾਈ ਖਾ ਲਈ, ਦੁੱਧ ਛੱਡਤਾ ਆ, ਘੀ ਖਾ ਲਿਆ, ਪਿਓਰ ਮਾਲ ਖਾਂਦੀ ਆ ਡਿੰਪਲ ਜੀ। ਅਸੀਂ ਤਾਂ ਸਭ ਕੁਝ ਖਾ ਲੈਂਦੇ ਆ ਜੀ, ਜੋ ਆਇਆ ਖਾ ਲਿਆ ਜੀ।
ਉਧਰ ਬੱਦਲ ਲੱਗਿਆ ਬਾਹਰ ਗੜਗੜ ਕਰਨ।
ਉਧਰ ਬੱਦਲ ਲੱਗਿਆ ਜੀ।
ਖਾਣਾ ਵੀ ਚਾਹੀਦਾ ਜੀ, ਕੰਮ ਵੀ ਤਾਂ ਕਰਦੀ ਨੱਠ ਭੱਜ ਡੰਗਰਾਂ ਪਿੱਛੇ।
ਹੋਰ ਜੀ, ਅਸੀਂ ਨੀ ਕੰਮ ਕਰਦੇ ਜੀ, ਡਿੰਪਲ ਕੰਮ ਕਰਦੀ ਆ।
ਨੱਠ ਭੱਜ ਵਾਲੇ ਜੀ ਮੈਂ ਹੀ ਕਰਦੀ।
ਅਸੀਂ ਤਾਂ ਜੀ ਬੈੱਡ ਬਿਸਤਰੇ ਪਰ ਸੋਏ।
ਤਾਂ ਹੀ ਅੱਜ ਕਿਸੇ ਸਬਸਕ੍ਰਾਈਬਰ ਨੇ ਮੈਸੇਜ ਕਰਿਆ ਤਾਂ ਡਿੰਪਲ ਬਹੁਤ ਕਿਊਟ ਹੈ ਜੀ।
ਆਹੋ ਜੀ, ਹੋਰ ਡਿੰਪਲ ਕਿਊਟ ਹੈ ਜੀ।
ਸਾਡੀ ਸਿੰਮੂ ਨੂੰ ਵੀ ਬਹੁਤ ਪਸੰਦ ਕਰਦੇ ਜੀ।
ਹਾਂਜੀ, ਉਹ ਦੇਖੋ ਜੀ, ਬੈਠੀ ਆ ਸਿੰਮੂ ਵੀ।
ਸਿੰਮੂ ਨੂੰ ਆ ਗਈ ਨੀਂਦ ਜੀ।
ਸਿੰਮੂ ਨੀਂਦ ਆਉਣ ਲੱਗੀ ਆ ਜੀ, ਅੱਖਾਂ ਮਲਣ ਲੱਗੀ ਆ, ਦਿਨ ਚ ਸੌਂਦੀ ਨਹੀਂ।
ਸਾਰਾ ਦਿਨ ਨੱਚ ਲਈ ਜੀ।
ਹੁਣ ਭੰਗੜਾ
ਫੋਨ 'ਚ ਗਾਣੇ ਲਾ ਲੈਂਦੀ, ਨੱਚ ਲੈਂਦੀ।
ਹੋਰ ਹੁਣ ਭੰਗੜਾ ਪਾ ਲਿਆ ਹੁਣ ਨੀ।
ਉਹ ਉੱਥੇ ਜਾ ਕੇ ਨੱਚ ਕੇ ਦਿਖਾਓ ਬੇਟਾ, ਉਹ ਉੱਥੇ ਜਾ ਕੇ ਨੱਚੋ। ਗਾਣਾ ਹੀ ਲਾਣਾ, ਐਹੀ ਨੱਚੂਗੇ ਪੁੱਤ।
ਦਿਖਾ ਦੇ ਵੀਡੀਓ 'ਚ, ਇੱਥੇ ਨੱਚ ਕੇ ਦਿਖਾ ਦੇ। ਗਾਣਾ ਫੇਰ ਲੱਗਣਾ ਨਹੀਂ, ਉੱਧਰ ਵੀਡੀਓ ਚੱਲਦੀ ਆ, ਗਾਣਾ ਲੱਗਣਾ ਫਿਰ, ਰਹਿਣ ਦੇ।
ਕੱਲ ਨੂੰ ਕਰੂੰਗੀ
ਕੱਲ ਨੂੰ ਡਾਂਸ ਕਰਕੇ ਦਿਖਾਉਂਗੀ ਸਿੰਮੂ, ਅੱਜ ਨਹੀਂ ਨੱਚਦੀ ਜੀ ਸਿੰਮੂ।
ਲਓ ਜੀ, ਮੰਮੀ ਤੇ ਲੱਗੇ ਦੁੱਧ ਪੀਣ, ਡਿੰਪਲ ਮੂੰਹ ਥੱਲੇ ਨੂੰ ਕਰਕੇ ਬੈਠ ਗਈ ਜੀ। ਤੇ ਅਸੀਂ ਤੁਹਾਡੇ ਨਾਲ ਬਲੌਗ ਸ਼ੇਅਰ ਕਰਿਆ ਸੀਗਾ ਜੀ ਮਾਤਾ ਬੰਗਲਾ ਦੇਵੀ ਜੀ ਦਾ, ਬਗਲਾਮੁਖੀ ਜੀ ਦਾ।
ਬਗਲਾਮੁਖੀ।
ਤੇ ਤੁਸੀਂ ਸਾਰੇ ਦੱਸਿਓ ਜੀ ਕਿਵੇਂ ਦਾ ਬਲੌਗ ਹੈ ਜੀ, ਤੇ ਸਾਡੀ ਕੋਈ ਗਲਤੀ ਹੋਊਗੀ ਜੀ ਬਲੌਗ 'ਚ ਤਾਂ ਵੀ ਦੱਸ ਦਿਓ ਜੀ। ਤੇ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਸਾਡਾ ਬਲੌਗ ਦੇਖਣ ਲਈ ਜੀ।
ਤੇ ਅੱਜ ਦੁੱਧ ਪੀ ਲਓ ਜੀ ਗਰਮਾ ਗਰਮ ਸਾਰੇ ਜਣੇ।
ਆਪ ਕਹਿੰਦੀ ਮੈਂ ਪੀਣਾ ਨਹੀਂ ਜੀ।
ਹਾਂਜੀ, ਮੈਂ ਹੋਰਾਂ ਨੂੰ ਮੋਟੇ ਕਰ ਕਰ ਦਿੰਦੀ, ਖਲਾ ਪਲਾ ਕੇ ਭਰਾ ਨਹੀਂ।
ਤੇ ਅਸੀਂ ਪਹਿਲਾਂ ਹੀ ਦੱਸ ਦਿੰਦੇ ਆ ਵੀਡੀਓ 'ਚ ਤੁਹਾਨੂੰ ਜੀ, ਸਾਡਾ ਭਾਊ ਮੁੰਡਾ ਗਿਆ ਵਾ ਜੀ ਮਾਤਾ ਬਗਲਾਮੁਖੀ ਜੇ।
ਹਾਂਜੀ, ਉੱਧਰ ਗੱਡੀ ਗਿਆ ਵਾ ਗੇੜਾ ਭਰ ਕੇ ਉੱਧਰ ਦਾ।
ਹਾਂਜੀ, ਉੱਥੇ ਗੇੜਾ ਖਾਲੀ ਕਰਿਆ ਉਹਨੇ ਕਾਂਗੜੇ 'ਚ, ਫਿਰ ਮਾਤਾ ਬਗਲਾਮੁਖੀ ਦਾ ਮੰਦਿਰ ਆ ਜੀ ਉੱਥੇ, ਫਿਰ ਉਹ ਮੱਥਾ ਟੇਕਣ ਗਿਆ ਜੀ, ਉਹਨੇ ਭੇਜਿਆ ਉੱਥੇ ਤੇ ਸਾਨੂੰ ਬਣਾ ਕੇ।
ਚਲੋ ਜੀ ਫਿਰ।
ਸਾਡੀ ਵੀਡੀਓ ਨੂੰ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ।
ਜੀ, ਬਾਏ ਬਾਏ, ਮਿਲੂਗੇ ਕਿਸੇ ਅਗਲੇ ਬਲੌਗ 'ਚ।